Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਡਾਕਟਰ ਸੁਭਾਸ਼ ਸ਼ਰਮਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਡਾਕਟਰ ਸੁਭਾਸ਼ ਸ਼ਰਮਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਜਿੰਦਾਬਾਦ!
ਭਾਰਤ ਮਾਤਾ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਬਹੁਤ ਹੀ ਲੋਕਪ੍ਰਿਯ ਉਮੀਦਵਾਰ ਡਾਕਟਰ ਸੁਭਾਸ਼ ਸ਼ਰਮਾ ਜੀ ਅੱਜ ਨਵਾਂ ਸ਼ਹਿਰ ਦੇ ਵਿੱਚ ਭਵਿਆ ਅੱਜ ਰੋਡ ਸ਼ੋਅ ਕਰਨ ਜਾ ਰਹੇ ਨੇ ਔਰ ਜਿਸ ਤਰ੍ਹਾਂ ਦੇ ਨਾਲ ਪੂਰੇ ਨਵਾਂ ਸ਼ਹਿਰ ਦੇ ਵਿੱਚ, ਪੂਰੀ ਨਵਾਂਸ਼ਹਿਰ ਵਿਧਾਨ ਸਭਾ ਦੇ ਵਿੱਚ ਭਾਰੀ ਉਤਸ਼ਾਹ ਹੈ, ਕਾਰਿਆਕਰਤਾਵਾਂ ਦੇ ਵਿੱਚ ਤਾਂ ਭਾਰੀ ਉਤਸ਼ਾਹ ਹੈ ਹੀ, ਪਰ ਜੋ ਸ਼ਹਿਰ ਦੀ ਆਵਾਮ ਹੈ ਉਹ ਵੀ ਬੜੇ ਵੱਡੇ ਰੂਪ ਦੇ ਵਿੱਚ ਸਾਨੂੰ ਸਮਰਥਨ ਦੇ ਰਿਹਾ ਹੈ ਔਰ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਕਿ ਡਾਕਟਰ ਸੁਭਾਸ਼ ਸ਼ਰਮਾ ਜੀ ਕਦੋਂ ਆਉਣ ਔਰ ਸਾਡੇ ਰੋਡ ਸ਼ੋਅ ਦੇ ਨਾਲ ਜੁੜਨ। ਸੋ ਮੈਂ ਸਾਰੇ ਨਵਾਂਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ, ਇੱਕ ਜੂਨ ਨੂੰ ਜੋ ਸਾਡੇ ਲੋਕਤੰਤਰ ਦਾ ਮਹਾਯੱਗ ਹੋਣ ਜਾ ਰਿਹਾ ਹੈ, ਉਸ ਦੇ ਵਿੱਚ ਆਪਣੀ ਵੋਟ ਦੀ ਆਹੁਤੀ ਜ਼ਰੂਰ ਦੇਣ ਔਰ ਵੱਧ ਤੋਂ ਵੱਧ VOTING ਕਰਨ ਔਰ ਭਾਰਤੀ ਜਨਤਾ ਪਾਰਟੀ ਨੂੰ ਆਪਣਾ ਸਮਰਥਨ ਦੇਣ, ਆਸ਼ੀਰਵਾਦ ਦੇਣ। ਜਿਸ ਤਰ੍ਹਾਂ ਨਾਲ ਜਿਸ ਤਰ੍ਹਾਂ ਦੇ ਨਾਲ ਸਾਡੇ ਡਾਕਟਰ ਮੋਦੀ ਜੀ ਨੇ ਆਪਣੇ ਦੇਸ਼ ਦੀ ਸੇਵਾ ਕੀਤੀ ਹੈ, ਉਹਨਾਂ ਨੂੰ ਅਸੀਂ ਆਪਣਾ ਵੋਟ ਪਾ ਕੇ ਆਪਣਾ ਮੁੱਲ ਮੋੜੀਏ ਔਰ ਦੇਸ਼ ਦੇ ਵਿੱਚ ਇੱਕ ਅੱਛੀ ਔਰ ਸਮਰਿੱਧ ਔਰ ਲੋਕਪ੍ਰਿਯ ਸਰਕਾਰ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਡਾਕਟਰ ਸੁਭਾਸ਼ ਸ਼ਰਮਾ ਜੀ, ਜਿਹੜੇ ਸ਼ਹੀਦ ਭਗਤ ਸਿੰਘ ਨਗਰ ਤੋਂ ਪੈਦਲ ਜਿਹੜੀ ਆ ਪਦ ਯਾਤਰਾ ਬਾਬਾ ਅੰਬੇਡਕਰ ਸਾਹਿਬ ਦੇ ਚਰਨਾਂ ਤੇ ਮੱਥਾ ਟੇਕ ਕੇ ਉਹ ਇੱਥੋਂ ਜਿਹੜੀ ਆ ਉਹ ਵਪਾਰੀਆਂ ਦਾ ਜਿਹੜਾ ਹਾਲ ਚਾਲ ਔਰ ਦੁੱਖ ਸੁੱਖ ਸੁਣਨ ਲਈ ਔਰ ਪੂਰੇ ਨਵੇਂ ਸ਼ਹਿਰ ਦੇ ਵਿੱਚ ਜਿਹੜਾ ਆ ਉਹ ਬਾਜ਼ਾਰਾਂ ਦੇ ਵਿੱਚ ਜਾਵਾਂਗੇ ਔਰ ਬਹੁਤ ਵਧੀਆ ਜਿਹੜਾ ਉਹ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਹਲਕਾ ਵਾ, ਔਰ ਮੈਂ ਇਹ ਗੱਲ ਕਰਾਂਗਾ ਨਵਾਂ ਸ਼ਹਿਰ ਦਾ ਸਾਰਾ ਜਿਹੜਾ ਵੀ ਜਿੰਨਾ ਵੀ ਆ ਉਹ ਸਾਰੇ ਭਾਰਤੀ ਜਨਤਾ ਪਾਰਟੀ ਨੂੰ ਜਿਹੜੀ ਆ ਵੋਟ ਪਾਉਣ ਲਈ ਤਿਆਰ ਆ ਔਰ ਇੱਕ ਜੂਨ ਨੂੰ ਜਿਹੜਾ ਵਾ ਉਹ ਹੁੰਮ ਹਮਾ ਕੇ ਲੋਕ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣ।
ਆਦੀ ਮਾਰਾ ਤਾਰ ਦੋ।
ਡਾਕਟਰ ਸੁਭਾਸ਼ ਸ਼ਰਮਾ ਜੀ ਜਿੰਦਾਬਾਦ।
ਜੋ ਫੋਟੋ ਕਰਾ ਲਓ।
ਦੇਖੋ, ਸੈਂਕੜੇ ਦੀ ਗਿਣਤੀ 'ਚ ਨਵਾਂ ਸ਼ਹਿਰ ਵਾਸੀ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ, ਜੈ ਭੀਮ।
ਇੱਧਰ ਨੂੰ ਹੋ ਜਾ ਭਾਜੀ, ਇੱਧਰ ਨੂੰ, ਕਰਨ ਜੀ, ਇੱਧਰ ਨੂੰ ਮੂੰਹ ਕਰੋ, ਇੱਧਰ ਨੂੰ।
ਇੱਧਰ ਨੂੰ ਦੀਵਾਨ ਸਾਹਿਬ।
ਅੱਧੀ ਮਾਰਾ ਤਾਰ ਦੋ।
Nawanshahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅ, ਨਵਾਂ ਸ਼ਹਿਰ ਦੇ ਬੰਗਾ ਰੋਡ ਤੇ ਹਜ਼ਰਤ ਦਰਬਾਰ ਪੰਜ ਪੀਰ ਜੀ ਦਾ ਸਾਲਾਨਾ ਜੋੜ ਮੇਲਾ, ਜਿਹੜਾ ਚਾਰ ਅਤੇ ਪੰਜ ਜੂਨ ਦਿਨ ਮੰਗਲ ਅਤੇ ਬੁੱਧਵਾਰ ਨੂੰ ਸਾਡੇ ਇਸ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਇਹ ਮਨਾਇਆ ਜਾ ਰਿਹਾ ਹੈ। ਅ, ਇਸ ਮੇਲੇ ਵਿੱਚ ਅ, ਪੰਜਾਬ ਦੇ ਪ੍ਰਸਿੱਧ ਗਾਇਕ ਕਲਾਕਾਰ ਹਾਜ਼ਰੀ ਲਗਾਉਣਗੇ। ਹਰ ਸਾਲ ਇਹ ਮੇਲਾ ਜਿਹੜਾ ਚਾਰ ਤੇ ਪੰਜ ਜੂਨ ਨੂੰ ਸ਼ਰਧਾ ਪੂਰਵਕ ਅ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਸ ਵਾਰੀ ਹਜ਼ਰਤ ਦਰਬਾਰ ਪੰਜ ਪੀਰ ਜੀ ਦੇ ਸਾਲਾਨਾ ਜੋੜ ਮੇਲੇ ਤੇ ਚਾਰ ਅਤੇ ਪੰਜ ਜੂਨ ਨੂੰ ਦਿਨ ਮੰਗਲਵਾਰ ਅਤੇ ਬੁੱਧਵਾਰ ਨੂੰ ਜਿਹੜਾ ਬੜਾ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾ ਰਿਹਾ ਹੈ, ਉਸ ਦੇ ਵਿੱਚ ਬੰਟੀ ਕਵਾਲ, ਮਹੇਸ਼ ਸਾਜਨ, ਆਬਿਦ ਅਲੀ ਮਤੋਈ, ਮਨੀ ਗਿੱਲ, ਸਨਾ ਫਤਿਹ ਅਲੀ ਖਾਨ, ਇਸ਼ਰਤ ਅਲੀ, ਅਮਿਤ ਅਨਵਰ, ਬਲਜਿੰਦਰ ਬੈਂਸ ਤੇ ਪੰਜਾਬ ਦੀ ਪ੍ਰਸਿੱਧ ਗਾਇਕਾ ਸੁਲਤਾਨਾ ਨੂਰਾਂ ਜੀ ਅ, ਜਿਹੜਾ ਇਹ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਮੌਕੇ ਜਿਹੜਾ ਸਟੇਜ ਸਕੱਤਰ ਦੀ ਭੂਮਿਕਾ ਦੀਪਾ ਮੀਓਵਾਲ ਅਤੇ ਸਾਡੇ ਕੁਲਰਾਜ ਮੁਹੰਮਦ ਰਾਜੀ ਜੀ ਅ, ਇਹ ਸਟੇਜ ਦਾ ਸੰਚਾਲਨ ਕਰਨਗੇ। ਸੋ ਇਸ ਮੌਕੇ ਵਿਸ਼ੇਸ਼ ਤੌਰ ਤੇ ਅ, ਵੱਖ-ਵੱਖ ਦਰਬਾਰਾਂ ਤੋਂ ਜਿਹੜੇ ਗੱਦੀ ਨਸ਼ੀਨ ਮਹਾਪੁਰਸ਼ ਪਹੁੰਚਣਗੇ। ਸੋ ਸਾਰਿਆਂ ਨੂੰ ਇਸ ਮੇਲੇ ਦੀ ਬਹੁਤ-ਬਹੁਤ ਵਧਾਈ ਹੋਵੇ। ਸੋ ਇਸ ਮੇਲੇ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਅ, ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਚਿਸ਼ਤੀ ਜੀ ਹੋਰਾਂ ਦੇ ਨਾਲ। ਅ, ਜਿਹੜਾ ਚਾਰ ਅਤੇ ਪੰਜ ਜੂਨ ਨੂੰ ਮੇਲਾ ਹੋ ਰਿਹਾ ਹੈ, ਉਸ ਦੇ ਸੰਬੰਧ ਵਿੱਚ ਇੱਥੋਂ ਦੇ ਗੱਦੀ ਨਸ਼ੀਨ ਪੂਜਨੀਕ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਹੋਰੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਜਿਹੜਾ ਮੇਲਾ ਚੱਲ ਰਿਹਾ, ਤਿਆਰੀਆਂ ਤੁਹਾਡੇ ਮੇਲੇ ਦੀਆਂ ਚੱਲ ਰਹੀਆਂ, ਉਹਦੇ ਸੰਬੰਧ ਵਿੱਚ ਜਾਣਕਾਰੀ ਅ, ਸਾਰੀ ਸੰਗਤਾਂ ਨੂੰ ਦਿਓ ਜੀ।
ਜੀ। ਹਾਂ, ਜਿਹੜਾ ਇਹ ਮੇਲਾ ਆ ਆਪਣਾ ਸਾਲਾਨਾ ਜੋੜ ਮੇਲਾ ਹਜ਼ਰਤ ਦਰਬਾਰ ਪੰਜ ਪੀਰ ਬੰਗਾ ਰੋਡ ਨਵਾਂਸ਼ਹਿਰ, ਜੋ ਕਿ ਬ- ਸਦੀਆਂ ਤੋਂ ਇਹ ਮੇਲਾ ਚੱਲਦਾ ਆਇਆ, ਜੋ ਕਿ ਹਰ ਇੱਕ ਸਾਲ ਚਾਰ ਜੂਨ ਨੂੰ ਆਪਣੇ ਕਵਾਲੀ ਦੀ ਰਸਮ, ਪਹਿਲਾਂ ਚਿਰਾਗ ਰਸਮ, ਫਿਰ ਕਵਾਲੀ ਦੀ ਰਸਮ ਹੋਏਗੀ। ਪੰਜ ਜੂਨ ਨੂੰ ਝੰਡੇ ਦੀ ਰਸਮ, ਉਸ ਤੋਂ ਬਾਅਦ ਚ ਸਿੰਗਰ ਜਿਹੜੇ ਹੈ ਆਪਣੇ ਗੁਣਗਾਨ ਕਰਨਗੇ ਔਰ ਜਿਹੜਾ ਲੰਗਰ ਦਾ ਹੈ ਪੂਰਾ ਅਟੁੱਟ ਵਰਤਾਇਆ ਜਾਊਗਾ। ਅਸੀਂ ਪੂਰਾ ਇਲਾਕਾ ਨਿਵਾਸੀ ਪੂਰੇ ਸਾਰਿਆਂ ਨੂੰ, ਸਾਧ ਸੰਗਤ ਨੂੰ ਅਸੀਂ ਇਹੀ ਰਿਕੁਐਸਟ ਬੇਨਤੀ ਕਰਦੇ ਹਾਂ, ਜ਼ਰੂਰ ਇਸ ਦਰਬਾਰ 'ਤੇ ਪਹੁੰਚੋ। ਆਸ਼ੀਰਵਾਦ ਬਹੁਤ ਤਰ੍ਹਾਂ ਜਗ੍ਹਾ ਜਗ੍ਹਾ ਤੋਂ ਮਹਾਂਪੁਰਸ਼ ਵੀ ਆ ਰਹੇ ਨੇ, ਆਸ਼ੀਰਵਾਦ ਵੀ ਪ੍ਰਾਪਤ ਕਰੋ ਔਰ ਦਰਬਾਰ ਬਾਬਾ ਹਜ਼ਰਤ ਪੰਜ ਪੀਰ ਦਰਬਾਰ 'ਤੇ ਆਪਣੀ ਹਾਜ਼ਰੀ ਭਰੋ, ਜੋ ਕਿ ਇਹ ਦਰਬਾਰ ਐਸਾ ਪ੍ਰਾਚੀਨ ਦਰਬਾਰ ਹੈ ਜਿਹਦੇ ਵਿੱਚ ਇੱਥੇ ਜੋ ਵੀ ਸੁੱਖ ਉਹ ਪੂਰੀਆਂ ਹੁੰਦੀਆਂ, ਪੂਰੇ ਇਲਾਕਾ ਨਿਵਾਸੀ ਨੂੰ ਪਤਾ ਵੀ ਹੈ। ਇਹੀ ਹੈ ਕਹਿ ਕੇ ਅਸੀਂ ਸਾਰੇ ਆਪਣੇ ਇਲਾਕੇ ਨਿਵਾਸੀ ਨੂੰ ਇਹ ਰਿਕੁਐਸਟ ਕਰਦੇ ਹਾਂ, ਸਾਰੇ ਪਹੁੰਚੋ ਇਸ ਦਰਬਾਰ 'ਤੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ Psychiatrist, de-addiction, skin and cosmetology, skin laser center, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।